ਬੀਬੀ, ਕਿੰਨਾ ਕੁ ਪਾਣੀ ਖਰਾਬ ਆ ਪਿੰਡ?
ਭਰਾਵਾ, ਬਹੁਤ ਜ਼ਿਆਦਾ ਪਾਣੀ ਖਰਾਬ ਆ।
ਹੂੰ ਫਿਰ ਇਹੀ ਪੀਂਦੇ ਹੋ ਫਿਰ ਪਾਣੀ?
ਇਹੀ ਪੀਣਾ ਹੁਣ, ਹੋਰ ਕਿੱਥੋਂ ਜਾਣਾ?
ਹੂੰ ਫਿਲਟਰ ਵੀ ਲਵਾਏ ਹੋਏ ਨੇ ਘਰਾਂ ਦੇ ਵਿੱਚ।
ਨਾ ਫਿਲਟਰ ਅਸੀਂ ਕਿੱਥੋਂ ਲਵਾ ਲੈਣੇ? ਰੋਟੀ ਤੋਰਾ ਤਾਂ ਸਾਡਾ ਉਦਾਂ ਦਾ ਤੁਰਦਾ, ਫਿਲਟਰ ਜੋਗੇ ਅਸੀਂ ਕਿੱਥੇ ਆ?
ਕਿਹੜੀਆਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਇਸ ਪਾਣੀ ਨਾਲ ਪਿੰਡ ਦੇ ਲੋਕ?
ਬਥੇਰੀਆਂ ਬਿਮਾਰੀਆਂ ਲੱਗਦੀਆਂ ਸੀ, ਹੁਣ ਆਪ ਤਾਂ ਤੰਦਰੁਸਤ ਨਹੀਂ ਹੈਗੇ, ਬਿਮਾਰ ਆ। ਕੈਂਸਰ ਦੇ ਬਥੇਰੇ ਮਰੀਜ਼ ਇੱਥੇ, ਕੈਂਸਰ ਵਾਲੇ ਵੀ।
हाँ, कई लोग मर गए बेचारे, कुछ जूझ रहे हैं बीमारी में।
ਹੂੰ
इतना पैसा भी नहीं है बेचारों के पास जो अपना इलाज ही करा सके।
ਸਾਡੇ ਰਿਸ਼ਤੇਦਾਰ ਇੱਥੇ ਆ ਕੇ ਮੂੰਹ ਨਹੀਂ ਧੋ ਸਕਦੇ, ਕਹਿੰਦੇ ਪਾਣੀ ਤੁਹਾਡਾ ਕਿੱਦਾਂ ਦਾ, ਹੱਥਾਂ ਤੋਂ ਜਿੱਦਾਂ ਸਾਬਣ ਲੱਗਿਆ ਹੁੰਦਾ ਨਾ, ਐਦਾਂ ਪਾਣੀ ਲਹਿੰਦਾ ਹੀ ਨਹੀਂ ਹੈਗਾ ਹੱਥਾਂ ਨਾਲ।
ਹੂੰ ਬੀਬੀ, ਕਿੰਨੇ ਸਾਲ ਦੀ ਉਮਰ ਹੋਊਗੀ ਜਦੋਂ ਤੁਸੀਂ ਵਿਆਹ ਕੇ ਆਏ ਹੋ, ਉਸ ਸਮੇਂ ਤੋਂ ਹੀ ਸਮੱਸਿਆ ਇਹ?
ਤੇ ਇਹ ਉਸ ਮੈਂ ਤਾਂ ਜਾਦੀ ਆਈ ਜਾਦੀ ਇਹੀ ਹਾਲ ਆ। ਵੋਟ ਘਰ ਹੀ ਰੱਖ ਲੈਣੀ ਪਰ ਵੋਟ ਨਹੀਂ ਪਾਣੀ ਨਾ, ਐਨਾ ਬਹੁਤ ਦੁਖੀ ਹਾਂ ਅਸੀਂ ਤਾਂ।
ਕਿਉਂ ਇੰਨਾ ਦੁਖੀ ਗੱਲ? ਇਹ ਪਾਣੀ ਦੇ ਵਿੱਚ ਕੈਮੀਕਲ ਪਾਇਆ ਜਾ ਰਿਹਾ, ਜਿਸ ਕਰਕੇ ਇਲਾਕੇ ਦੇ ਲੋਕਾਂ ਨੂੰ ਕੈਂਸਰ ਦੀ ਮਾਰ ਦੇ ਨਾਲ ਜੂਝਣਾ ਪੈ ਰਿਹਾ। ਪੰਜਾਬ ਦੇ ਵਿੱਚ ਕਣਕ ਦੀ ਵਾਢੀ ਦਾ ਸੀਜ਼ਨ ਚੱਲ ਰਿਹਾ। ਅਸੀਂ ਉਹਨਾਂ ਔਰਤਾਂ ਦੇ ਨਾਲ ਮੌਜੂਦ ਹਾਂ ਜੋ ਕਿ ਇਸ ਸਮੇਂ ਕਣਕ ਨੂੰ ਵੱਢ ਰਹੀਆਂ ਸੀ। ਅਸੀਂ ਟੌਂਸਾ ਪਿੰਡ ਦੇ ਵਿੱਚ ਆ, ਤਾਂ ਇਹ ਸ੍ਰੀ ਅਨੰਦਪੁਰ ਸਾਹਿਬ ਦੇ ਵਿਧਾਨ, ਮਾਫ ਕਰਨਾ, ਲੋਕ ਸਭਾ ਹਲਕੇ ਦੇ ਵਿੱਚ ਪਿੰਡ ਪੈਂਦਾ ਏ, ਤਾਂ balachaur ਦਾ ਵਿਧਾਨ ਸਭਾ ਹਲਕਾ ਏ। ਤਾਂ ਇਸ ਪਿੰਡ ਦੀ ਸਭ ਤੋਂ ਵੱਡੀ ਸਮੱਸਿਆ ਪਾਣੀ ਦੀ ਆ। ਪਾਣੀ ਦੇ ਨਾਲ ਲੋਕਾਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਕੈਂਸਰ ਤੱਕ ਦੀਆਂ ਭਿਆਨਕ ਬਿਮਾਰੀਆਂ ਦਾ ਸਾਹਮਣਾ ਕਰ ਰਹੇ ਨੇ। ਦੱਸਿਆ ਜਾ ਰਿਹਾ ਕਿ ਜਿਹੜੀ ਮੈਡੀਕਲ ਦੀਆਂ ਫੈਕਟਰੀਆਂ ਨੇ, ਤਾਂ ਉਹਨਾਂ ਦਾ ਜਿਹੜਾ ਵੇਸਟੇਜ ਆ ਉਹ ਧਰਤੀ ਦੇ ਵਿੱਚ ਛੱਡਿਆ ਜਾ ਰਿਹਾ, ਜਿਸ ਕਰਕੇ ਪੂਰੇ ਪਿੰਡ ਦਾ ਪਾਣੀ ਜ਼ਹਿਰੀਲਾ ਹੋ ਚੁੱਕਿਆ। ਪਾਣੀ ਕਈ ਗਰੀਬ ਲੋਕ ਨੇ ਜਿਹੜੇ ਉਹੀ ਜ਼ਹਿਰੀਲਾ ਪਾਣੀ ਪੀਣ ਨੂੰ ਮਜਬੂਰ ਨੇ। ਸਾਡੇ ਨਾਲ ਗੱਲਬਾਤ ਕਰਦੇ ਹਾਂ। ਬੀਬੀ, ਕਿੰਨਾ ਕੁ ਪਾਣੀ ਖਰਾਬ ਆ ਪਿੰਡ ਦਾ?
ਭਰਾਵਾ, ਬਹੁਤ ਜ਼ਿਆਦਾ ਪਾਣੀ ਖਰਾਬ ਆ।
ਹੂੰ ਫਿਰ ਇਹੀ ਪੀਂਦੇ ਹੋ ਫਿਰ ਪਾਣੀ?
ਇਹੀ ਪੀਣਾ ਹੁਣ, ਹੋਰ ਕਿੱਥੋਂ ਜਾਣਾ?
ਹੂੰ ਫਿਲਟਰ ਵੀ ਲਵਾਏ ਹੋਏ ਨੇ ਘਰਾਂ ਦੇ ਵਿੱਚ।
ਨਾ ਫਿਲਟਰ ਅਸੀਂ ਕਿੱਥੋਂ ਲਵਾ ਲੈਣੇ? ਰੋਟੀ ਤੋਰਾ ਤਾਂ ਸਾਡਾ ਉਦਾਂ ਦਾ ਤੁਰਦਾ, ਫਿਲਟਰ ਜੋਗੇ ਅਸੀਂ ਕਿੱਥੇ ਆ?
ਹੂੰ ਹੂੰ ਕਿਹੜੀਆਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਇਸ ਪਾਣੀ ਨਾਲ ਪਿੰਡ ਦੇ ਲੋਕਾਂ ਨੂੰ?
ਬਥੇਰੀਆਂ ਬਿਮਾਰੀਆਂ ਲੱਗਦੀਆਂ ਸੀ, ਹੁਣ ਆਪ ਤਾਂ ਤੰਦਰੁਸਤ ਨਹੀਂ ਹੈਗੇ, ਬਿਮਾਰ ਆ।
ਹੂੰ
ਵਾਢੀ ਹੁਣ ਕਰਨੀ ਚਾਰ ਦਿਨ, ਆਹ ਦਾਣੇ ਪੱਕੇ ਦੇ ਆ, ਔਖੇ ਸੌਖੇ ਹੋ ਕੇ ਲਾਣੇ ਆ।
ਕਹਿੰਦੇ ਕੈਂਸਰ ਦੀਆਂ ਬਿਮਾਰੀਆਂ ਹੋਰ।
ਬਥੇਰੀਆਂ ਲੱਗਦੀਆਂ, ਕੈਂਸਰ ਦੇ ਬਥੇਰੇ ਮਰੀਜ਼ ਇੱਥੇ, ਕੈਂਸਰ ਵਾਲੇ ਵੀ।
ਹੂੰ ਹੂੰ
कुछ मर गए बेचारे।
ਹਾਂ,
ਇਹ ਕਹਿੰਦੇ ਕੈਂਸਰ ਦੇ ਨਾਲ ਕਈ ਲੋਕਾਂ ਦੀ ਮੌਤ ਵੀ ਹੋ ਗਈ ਪਿੰਡ ਦੇ ਵਿੱਚ।
हाँ, कई लोग मर गए बेचारे, कुछ जूझ रहे हैं बीमारी में।
ਹੂੰ
इतना पैसा भी नहीं है बेचारों के पास जो अपना इलाज ही करा सके।
ਹੂੰ ਜੇ ਮੰਨ ਲਓ ਜਿਹੜਾ ਵਧੀਆ ਤਕੜਾ ਬੰਦਾ ਹੁੰਦਾ, ਜ਼ਿਮੀਂਦਾਰ ਹੁੰਦਾ, ਫਿਲਟਰ ਲਵਾ ਲੈਂਦਾ, ਗਰੀਬ ਬੰਦੇ ਦਾ ਬਹੁਤ ਔਖਾ ਹੋਊਗਾ।
गरीब बंदा कहाँ से लगवाए, पेटी मुश्किल से पलते हैं।
ਬਹੁਤ ਜ਼ਿਆਦਾ ਔਖਾ ਭਰਾਵਾ।
ਹੂੰ
वो फिल्टर का पानी कहाँ नसीब होता है उसको।
ਕਹਿੰਦੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਸਿਰ ਚਿੱਟੇ ਹੋ ਗਏ, ਧੌਲੇ ਬਹੁਤ ਜਲਦੀ ਆ ਗਏ ਨੇ।
ਹਾਂਜੀ,
ਹੈਗੀ ਇਸ ਸਮੱਸਿਆ ਪਿੰਡ ਦੇ ਵਿੱਚ?
हाँ जी हाँ,
ਹਾਂਜੀ ਹਾਂਜੀ,
ਠੀਕ ਹੈ ਜੀ, ਮੈਂ
हमारे मुंडे के चिट्टे बाल हो गए,
ਮੇਰੇ ਨਿਆਣੇ ਤਿੰਨਾਂ ਦੇ ਆਏ ਚੌਹਾਂ ਦੇ ਹੀ
ਇਹਨਾਂ ਤੇ ਸੁਣ ਲਓ।
हमारी बहन के
ਹੂੰ
ਚਿੱਟੇ ਵਾਲ।
चिट्टे बाल हो गए।
ਹੂੰ
ਹਜੇ ਉਮਰ ਵੀ ਨਹੀਂ ਹੈਗੀ ਆ, ਵੀਹ ਕੁ ਸਾਲ ਦੀ ਹੈ ਕੁੜੀ ਮੇਰੀ।
ਅੱਛਾ, ਵੀਹ ਸਾਲ ਦੇ ਨਹੀਂ ਆ ਗਏ।
ਹਾਂ, ਐਨੇ
ਹੂੰ
अठारह साल का मेरा मुंडा, उसके बाल चिट्टे हो गए।
ਚਿੱਟੇ ਵਾਲ, ਤੂੰ ਕਹੇ ਵੀ ਇਹ ਆਂਟੀ ਕਿ ਇੰਨਾ ਵਾਲ ਚਿੱਟੇ ਦੇ ਤੁਹਾਨੂੰ ਦਿਖਾਈਏ।
ਹੂੰ ਫਿਰ ਪੂਰਾ ਪੂਰਾ ਪਿੰਡ ਇਕੱਠਾ ਨਹੀਂ ਹੁੰਦਾ ਇਸ ਪਾਣੀ ਦੀ ਸਮੱਸਿਆ ਦੇ ਨਾਲ? ਕਰਦੇ ਨਹੀਂ ਤੁਸੀਂ?
ਬਥੇਰਾ ਭਰਾਵਾ ਇਕੱਠ ਹੋ ਕੇ ਵੀ ਦੇਖ ਲਿਆ, ਮੂੰਹ ਭਰ ਦਿੰਦੇ ਫੈਕਟਰੀ ਵਾਲੇ ਆਂਦਾ, ਜਿਹੜੇ ਮੋਹਰੇ ਹੁੰਦੇ ਉਹਨਾਂ ਦੇ ਮੂੰਹ ਭਰ ਦਿੰਦੇ, ਮਗਰ ਵਾਲੇ ਰਹਿ ਜਾਂਦੇ ਵਿਚਾਰੇ ਅੱਧੇ ਕਰਦੇ।
ਹਾਂ, ਹਿੱਸਾ ਪੱਤੀ ਜਾਂਦੇ। ਹੂੰ ਹੁਣ ਵੋਟਾਂ ਆ ਗਈਆਂ ਪੰਜਾਬ ਦੇ ਵਿੱਚ, ਲੀਡਰ ਆਉਣਗੇ, ਫਿਰ ਪੁੱਛੋਗੇ ਸਵਾਲ ਉਹਨਾਂ ਨੂੰ ਜਾਂ ਆਉਣਗੇ ਘਰੇ?
ਪੁੱਛਾਂਗੇ ਅਸੀਂ, ਹਾਂ ਦੱਸਾਂਗੇ
ਦੱਸਾਂਗੇ
ਹੂੰ
ਜਿੰਨੇ ਅਸੀਂ ਔਖੇ ਆ।
ਵੀ ਭਾਈ ਆ ਪਾਣੀ
ਸਾਡੇ ਰਿਸ਼ਤੇਦਾਰ ਇੱਥੇ ਆ ਕੇ ਮੂੰਹ ਨਹੀਂ ਧੋ ਸਕਦੇ,
ਆ ਪਾਣੀ ਕਹਿੰਦੇ ਕਿੱਦਾਂ ਦਾ ਇਹ,
ਹੂੰ
ਕਹਿੰਦੇ ਪਾਣੀ ਤੁਹਾਡਾ ਕਿੱਦਾਂ ਦਾ, ਹੱਥਾਂ ਤੋਂ ਜਿੱਦਾਂ ਸਾਬਣ ਲੱਗਿਆ ਹੁੰਦਾ ਨਾ, ਐਦਾਂ ਪਾਣੀ ਲਹਿੰਦਾ ਹੀ ਨਹੀਂ ਹੈਗਾ ਹੱਥਾਂ ਨਾਲ।
ਹੂੰ ਇਹ ਵੀ ਕਿੰਨੇ ਸਾਲ ਦੀ ਉਮਰ ਹੋਊਗੀ ਜਦੋਂ ਤੁਸੀਂ ਵਿਆਹ ਕੇ ਆਏ ਹੋ, ਉਸ ਸਮੇਂ ਤੋਂ ਹੀ ਸਮੱਸਿਆ ਇਹ?
ਤੇ ਇਹ ਉਸ ਮੈਂ ਤਾਂ ਜਦ ਦੀ ਆਈ ਜਦ ਦੀ ਇਹੀ ਹਾਲ ਆ, ਤੀਹ ਸਾਲ
ਹੂੰ
ਜਾਣੀ ਹੁਣ ਤਾਂ ਜ਼ਿਆਦੇ
ਹੋ ਗਏ ਮੇਰੇ ਵਿਆਹ ਨੂੰ।
ਤੀਹ ਸਾਲ ਹੋ ਗਏ।
ਆ, ਜਦ ਘੱਟ ਸੀ ਹੁਣ
ਹਾਂ,
ਹੂੰ ਜਦੋਂ ਜਾਣੀ
ਜ਼ਿਆਦੇ ਹੀ ਆ,
ਹੁਣ ਜ਼ਿਆਦਾ ਹੀ ਆ,
ਫੈਕਟਰੀ ਬਾਨਵੇਂ ਦੇ ਵਿੱਚ ਕਹਿੰਦੇ ਲੱਗੀਆਂ ਨੇ, ਉਦੋਂ ਘੱਟ ਸੀ ਥੋੜੀ ਜਿਹੀ, ਹੁਣ ਵੱਧ ਗਿਆ ਜ਼ਿਆਦਾ ਹੈ।
ਹੁਣ ਜ਼ਿਆਦੇ ਹੀ ਆ, ਕੰਮ ਵਧਿਆ
ਹੁਣ ਤਾਂ ਜ਼ਿਆਦਾ ਵੱਧ ਗਿਆ।
ਹੂੰ
ਆ।
ਹਾਂ,
ਕਹਿੰਦੇ ਕੰਮ ਕੁੰਮ ਤਾਂ ਰੁਜ਼ਗਾਰ ਤਾਂ ਮਿਲਿਆ ਨਹੀਂ, ਪਰ ਬਿਮਾਰੀਆਂ ਜ਼ਰੂਰ ਲਾਈਆਂ ਫੈਕਟਰੀਆਂ।
ਔਰ ਰਾਤ ਨੂੰ
ਬਿਮਾਰੀਆਂ ਜ਼ਰੂਰ ਮਿਲੀਆਂ।
ਬਿਮਾਰੀਆਂ ਜ਼ਰੂਰ ਲੱਗੀਆਂ।
ਹਾਂ
ਹਾਂਜੀ, ਖੋਲ ਲਈਆਂ
ਇਹ ਫੈਕਟਰੀ ਸਾਡੇ ਪਿੰਡ ਖੋਲ ਤਾਂ ਲਈਆਂ, ਪਰ ਇੱਥੇ ਨਾ
ਹੂੰ
ਹਵਾ, ਇਹ ਪ੍ਰਦੂਸ਼ਣ ਠੀਕ ਨਹੀਂ ਹੈਗੀ।
ਕਿਸੇ ਬਾਹਰਲਿਆਂ ਨੂੰ ਆ ਬਫਾ, ਪਿੰਡ ਦਿਆਂ ਨੂੰ ਹੈ ਨਹੀਂ।
ਕੰਮ ਕਿੰਨੇ ਕੁ ਬੰਦਿਆਂ ਨੂੰ ਮਿਲਿਆ ਹੋਇਆ ਫੈਕਟਰੀ ਦੇ ਵਿੱਚੋਂ? ਮਿਲਿਆ ਹੋਇਆ ਕੰਮ?
ਕੰਮ ਤਾਂ ਬਾਹਰ ਦੇ ਬੰਦੇ ਤਾਂ ਹੋਏ ਪੱਕੇ, ਪਿੰਡ ਦੇ ਤਾਂ ਪਿੰਡ ਦੇ ਨੂੰ ਰੱਖਦੇ ਨਹੀਂ।
नहीं नहीं, ऐसी कोई काम नहीं मिला, कोई काम नहीं रखते ही नहीं पिंड के बंदे को, जनानी को तो रखते ही नहीं है,
ਹਾਂਜੀ,
ਹੂੰ
ਮੈਂ ਤਾਂ ਕਹਿੰਦੀ ਸਾਡੇ
ਬਾਹਰ ਦੇ
कोई काम नहीं हैगा।
ਨਾਲ ਚਾਰ ਚਾਰ ਬੰਦੇ ਰਲਣ, ਅਸੀਂ ਫੈਕਟਰੀ ਦੇ ਮੂਹਰੇ ਧਰਨਾ ਲਾਈਏ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਪੂਰਾ ਪਿੰਡ ਬਿਮਾਰੀਆਂ ਦੇ ਨਾਲ ਜੂਝ ਰਿਹਾ, ਬਹੁਤ ਔਖਾ ਸਮਾਂ ਕੱਢ ਰਹੇ ਨੇ ਲੋਕ।
ਹਾਂਜੀ ਹਾਂਜੀ, ਬਿਮਾਰੀਆਂ ਆ ਟੌਂਸੇ 'ਚ ਵੀ ਸਾਰੀ ਪਾਣੀ ਖਰਾਬ ਹੋਇਆ, ਪਾਣੀ ਕਰਕੇ ਬਿਮਾਰੀਆਂ ਲੱਗਦੀਆਂ।
ਹੂੰ ਹੂੰ
ਹਾਂਜੀ, ਕੈਂਸਰ ਹੋ ਗਿਆ ਧਰਤੀ ਨੂੰ, ਕਿਉਂਕਿ ਟੌਂਸੇ ਵਾਲਿਆਂ ਨੂੰ ਤਾਂ ਘੱਟ ਰੱਖਦੇ, ਬਾਹਰਲੇ ਬੰਦਿਆਂ ਨੂੰ ਪੱਕੇ ਆ।
ਜਾਣੀ ਪਿੰਡ ਦਿਆਂ ਨੂੰ ਘੱਟ
ਹਾਂਜੀ।
ਰੁਜ਼ਗਾਰ ਤਾਂ ਮਿਲਿਆ ਨਹੀਂ, ਪਰ ਬਿਮਾਰੀਆਂ ਜ਼ਰੂਰ ਮਿਲ ਗਈਆਂ।
ਬਿਮਾਰੀਆਂ ਜ਼ਰੂਰ ਮਿਲੀਆਂ ਭਰਾਵਾ, ਹਾਂ ਬਿਮਾਰੀਆਂ ਨੀ ਮਿਲਦੀਆਂ।
ਇਹੀ ਆ, ਜਾਂਦੇ ਆ ਕੋਈ ਫਰਮਾਇਸ਼ ਪਵਾਉਂਦੇ, ਕੋਈ ਕੁਛ
ਹੋਰ ਤਾਂ ਇੱਥੇ ਸਾਡੇ ਨਿਆਣੇ ਤਾਂ ਧੱਕੇ ਖਾਂਦੇ ਫਿਰਦੇ ਆ,
ਹੂੰ
ਕਹਿੰਦੇ ਫਰਮਾਇਸ਼ ਨਾ ਰੱਖ।
ਫੈਕਟਰੀਆਂ 'ਚ ਇੱਥੇ ਲੱਗ ਰੱਖਦੇ ਨਹੀਂ ਹੈਗੇ।
ਹੂੰ ਵੀ ਹੁਣ ਲੀਡਰ ਆਉਣਗੇ ਵੋਟਾਂ ਮੰਗਣ, ਵੋਟਾਂ ਆ ਗਈਆਂ, ਫਿਰ ਕਰੋਗੇ ਇਹਨਾਂ ਨੂੰ ਸਵਾਲ ਵੀ ਆਹ ਸਾਡਾ ਹੱਲ ਕਰੋ ਸਭ ਤੋਂ ਪਹਿਲਾਂ ਤਾਂ ਪਾਣੀ ਦਾ?
ਇਹ ਤਾਂ ਹੁਣ ਕਰਨਗੇ ਹੀ, ਬੰਦੇ ਕਰਨਗੇ।
ਮੈਂ ਤਾਂ ਭਰਾਵਾ ਸੱਚ ਪੁੱਛੇ ਨਾ, ਇਹ ਤਾਂ ਵੋਟਾਂ ਪਾਣੀਆਂ ਹੈ ਨਹੀਂ।
ਹੂੰ ਹੂੰ ਬਾਈਕਾਟ ਕਰੋਗੇ?
ਹਾਂ, ਵੋਟ ਘਰ ਹੀ ਰੱਖ ਲੈਣੀ ਪਰ ਵੋਟ ਨਹੀਂ ਪਾਣੀ।
ਹੂੰ ਕਿਉਂ ਇੰਨਾ ਦੁਖੀ ਕਾ ਤੋਂ ਵੋਟ?
ਹਾਂ, ਇੰਨਾ ਬਹੁਤ ਦੁਖੀ ਹਾਂ ਅਸੀਂ ਤਾਂ। ਹਾਂ, ਨਾ ਕੋਈ ਸਰਪੰਚ ਗੱਲ ਸੁਣਦਾ, ਨਾ ਕੋਈ ਸਰਪੰਚ ਗੱਲ ਸੁਣਦਾ,
ਨਾ ਕੋਈ ਸੁਣਦਾ,
ਹੂੰ ਕੋਈ ਸੁਣਵਾਈ ਨਹੀਂ।
ਨਾ ਕੋਈ ਮੰਤਰੀ ਸੁਣਦਾ। ਅਸੀਂ ਵੋਟਾਂ ਇੱਥੇ ਪਾ ਕੇ ਕਿਹਨੂੰ ਬੜੇ ਬਣਾਉਣਾ?
ਜੇ ਦੇਖ ਜਾਂਦੇ ਕੋਠੇ ਮਠੇ ਢਾਇਓ ਤਾਂ ਮੁੜ ਕੇ ਦੇਖ ਜਾਂਦੇ, ਮੁੜ ਕੇ ਆਉਂਦੇ ਨਹੀਂ।
ਤਾਂ ਅਸੀਂ ਪਿੰਡ ਟੌਂਸਾ ਦੇ ਵਿੱਚ ਮੌਜੂਦ ਆ, balachaur ਵਿਧਾਨ ਸਭਾ ਹਲਕਾ ਦਾ ਪਿੰਡ ਆ, ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕਾ ਪੈਂਦਾ ਏ। ਤਾਂ ਅਸੀਂ ਨੇ ਮੋਟਰ ਵੀ ਚਲਾਈ ਸੀ ਥੋੜਾ ਜਿਹਾ ਸਮੇਂ ਪਹਿਲਾਂ, ਤਾਂ ਜਿਹੜੀ ਇਹ ਜਿਹੜਾ ਚਬੱਚਾ ਏ ਮੋਟਰ ਦਾ, ਇਹ ਪੂਰੇ ਤਰੀਕੇ ਦੇ ਨਾਲ ਪੀਲਾ ਹੋ ਚੁੱਕਿਆ। ਇਹਨਾਂ ਲੋਕਾਂ ਦਾ ਦਾਅਵਾ ਇਹੀ ਹੈ ਕਿ ਪਾਣੀ ਦੇ ਵਿੱਚੋਂ ਬਹੁਤ ਜ਼ਿਆਦਾ ਬਦਬੂ ਮਾਰਦੀ ਹੈ। ਦੇਖ ਸਕਦੇ ਹੋ ਜਿਹੜੇ ਮੋਟਰ ਦੇ ਚਬੱਚੇ ਨੇ, ਕਈ ਅਸੀਂ ਹੋਰ ਵੀ ਦੇਖੇ ਨੇ, ਤਾਂ ਉਹ ਪੀਲੇ ਹੋ ਚੁੱਕੇ ਨੇ। ਇਹ ਪਾਣੀ ਦੇ ਵਿੱਚ ਕੈਮੀਕਲ ਪਾਇਆ ਜਾ ਰਿਹਾ, ਜਿਸ ਕਰਕੇ ਇਲਾਕੇ ਦੇ ਲੋਕਾਂ ਨੂੰ ਕੈਂਸਰ ਦੀ ਮਾਰ ਦੇ ਨਾਲ ਜੂਝਣਾ ਪੈ ਰਿਹਾ, ਹੋਰ ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ। ਵੀਹ ਵੀਹ ਸਾਲ ਦੇ ਜਿਹੜੇ ਨੌਜਵਾਨ ਨੇ, ਉਹਨਾਂ ਦੇ ਸਿਰਾਂ ਦੇ ਵਿੱਚ, ਦਾੜ੍ਹੀ ਦੇ ਵਿੱਚ ਧੌਲੇ ਆ ਚੁੱਕੇ, ਉਹਨਾਂ ਦੇ ਵਾਲ ਚਿੱਟੇ ਹੋ ਚੁੱਕੇ ਨੇ। ਤਾਂ ਇਲਾਕੇ ਦੀ ਮੰਗ ਇਹੀ ਹੈ ਕਿ ਸਭ ਤੋਂ ਪਹਿਲਾਂ ਇਸ ਬਿਮਾਰੀ ਤੋਂ ਛੁਟਕਾਰਾ ਮਿਲੇ। ਇਹ ਲੋਕ ਕਹਿ ਰਹੇ ਨੇ ਕਿ ਸਾਨੂੰ ਰੁਜ਼ਗਾਰ ਤਾਂ ਮਿਲਿਆ ਨਹੀਂ, ਪੂਰੇ ਪਿੰਡ ਦੇ ਵਿੱਚੋਂ ਤੇਈ ਸੌ ਵੋਟ ਆ, ਤਿੰਨ ਜਾਂ ਚਾਰ ਬੰਦੇ ਉਸ ਫੈਕਟਰੀ ਦੇ ਵਿੱਚ ਕੰਮ ਕਰਦੇ ਨੇ, ਪਰ ਬਿਮਾਰੀਆਂ ਪੂਰੇ ਪਿੰਡ ਨੂੰ ਨੇ। ਬਿਮਾਰੀਆਂ ਮਿਲੀਆਂ ਨੇ, ਰੁਜ਼ਗਾਰ ਨਹੀਂ ਮਿਲਿਆ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ। ਸਭ ਤੋਂ ਵੱਡੀ ਮੰਗ ਹੈ ਇਸ ਹਲਕੇ ਦੀ, balachaur ਵਿਧਾਨ ਸਭਾ ਹਲਕਾ ਏ, ਤਾਂ ਲੋਕ ਸਭਾ ਚੋਣਾਂ ਦਾ ਵਿਗਲ ਵੱਜ ਚੁੱਕਿਆ, ਪੰਜਾਬ ਦੇ ਵਿੱਚ ਇੱਕ ਜੂਨ ਨੂੰ VOTING ਹੋਣੀ ਆ। ਤਾਂ ਅਜਿਹੇ ਮੁੱਦੇ ਨੇ ਜਿਹੜੇ ਵੋਟਰਾਂ ਦੇ ਨੇ, ਹਲਕੇ ਦੀਆਂ ਸਮੱਸਿਆਵਾਂ ਨੇ, ਅਸੀਂ ਉਹ ਸਿਆਸੀ ਪਾਰਟੀਆਂ ਦੇ ਸਾਹਮਣੇ ਲਿਆ ਰਹੇ ਹਾਂ ਤਾਂ ਕਿ ਇਹਨਾਂ ਵੋਟਰਾਂ ਦਾ ਹੱਲ ਹੋ ਸਕੇ। ਲੰਮੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਪਾਣੀ ਦੀ ਸਮੱਸਿਆ ਦੇ ਨਾਲ ਜਿਹੜਾ ਇਲਾਕਾ ਜੂਝ ਰਿਹਾ, ਤਾਂ ਉਸ ਤੋਂ ਨਿਜਾਤ ਦਵਾਈ ਜਾਵੇ। ਹੁਣ ਵੀ ਇੱਕ ਵਾਰ ਫਿਰ ਵੋਟਰ ਤਿਆਰ ਨੇ, ਲੀਡਰਾਂ ਨੂੰ ਵੀ ਸਵਾਲ ਕਰਨਗੇ ਜਦੋਂ ਪਿੰਡਾਂ ਦੇ ਵਿੱਚ ਜਾਣਗੇ। ਸਭ ਤੋਂ ਵੱਡੀ ਸਮੱਸਿਆ ਇਸ ਪਿੰਡ ਦੀ ਖੜੀ ਹੋ ਗਈ ਆ। ਪੂਰੇ ਇਲਾਕੇ ਦੇ ਵਿੱਚ ਕਈ ਪਿੰਡ ਪੈਂਦੇ ਨੇ ਇਸ ਇਲਾਕੇ ਦੇ ਵਿੱਚ ਜਿੱਥੇ ਫੈਕਟਰੀਆਂ ਨੇ, ਤਾਂ ਦੋ ਮੈਡੀਕਲ ਫੈਕਟਰੀਆਂ ਨੇ, ਇੱਕ ਪੇਪਰ ਵਾਲੀ ਫੈਕਟਰੀ ਆ, ਉਸ ਦਾ ਨੁਕਸਾਨ ਆ ਜਿਹੜਾ ਇਲਾਕੇ ਨੂੰ ਵੱਡੇ ਪੱਧਰ ਤੇ ਹੋ ਰਿਹਾ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, balachaur.